ਜਿਹੜੇ ਰਸਤਿਆਂ ਵਿੱਚ ਖਤਰਾ ਹੁੰਦਾ, ਉਹ ਰਸਤੇ ਹੀ ਮਨੁੱਖ ਨੂੰ ਉੱਚਾ ਲੈ ਕੇ ਜਾ ਸਕਦੇ ਨੇ। ਔਰ ਇਹ ਸਾਰੇ ਹੀ ਸ਼ਲੋਕ ਜਿਨ੍ਹਾਂ ਵਿੱਚ ਮਹਾਰਾਜ ਕਹਿੰਦੇ ਨੇ ਬੜੀ ਤੇਜ਼ ਝੜੀ ਲੱਗੀ ਹੋਈ ਹੈ, ਝਾੜ ਝੱਖੜ ਉਹਾੜ ਲਹਿਰੀ ਵਹਿਣ ਲਖੇਸਰੀ। ਕਹਿਣ ਲੱਗੇ ਜਦੋਂ ਇਸ ਮਾਰਗ ਤੇ ਮੈਂ ਤੁਰਨਾ, ਧਰਮ ਦੇ ਮਾਰਗ ਤੇ, ਸ਼ਬਦ ਦੀ ਕਮਾਈ ਦੇ ਮਾਰਗ ਤੇ, ਹਾਂ ਇਹ ਗੱਲ ਜ਼ਰੂਰ ਹੈ, ਇਹ ਬਾਣੀ ਉਹਨਾਂ ਵਾਸਤੇ ਹੈ ਜਿਹੜੇ ਧਰਮ ਤੱਕ ਜਾਣਾ ਚਾਹੁੰਦੇ ਨੇ, ਜਿਹੜੇ ਪੰਥ ਤੱਕ ਰਹਿਣਾ ਚਾਹੁੰਦੇ ਨੇ ਉਹਨਾਂ ਵਾਸਤੇ ਨਹੀਂ ਹੈ। ਕਿਉਂਕਿ ਉਹਨਾਂ ਨੇ ਇਕੱਲੀ ਐਡਮਿਸ਼ਨ ਲਈ, ਉਹਨਾਂ ਵਿੱਦਿਆ ਨਹੀਂ ਪੜ੍ਹਨੀ ਸ਼ੁਰੂ ਕੀਤੀ। ਤੇ ਐਡਮਿਸ਼ਨ ਤੇ ਮਾਂ-ਬਾਪ ਦੀ ਕਮਾਈ ਨਾਲ ਹੁੰਦੀ, ਉਹ ਕਿਹੜਾ ਆਪਾਂ ਕਮਾਈ ਕੀਤੀ। ਪੰਜ ਕਕਾਰ ਦੇ ਗੁਰੂ ਕਲਗੀਧਰ ਪਾਤਸ਼ਾਹ ਦੀ ਕਮਾਈ ਨਾਲ ਸਾਨੂੰ ਮਿਲੇ ਨੇ, ਉਹ ਐਡਮਿਸ਼ਨ ਹੋਈ ਸਿਰਫ। ਐਡਮਿਸ਼ਨ ਪਿਤਾ ਦੀ ਪ੍ਰਾਪਰਟੀ ਵਿੱਚੋਂ ਹੁੰਦੀ ਹੈ, ਉਹਦੀ ਕਮਾਈ ਵਿੱਚੋਂ ਕਰਾਉਂਦਾ, ਉਹ ਫੀਸ ਭਰਦਾ, ਐਡਮਿਸ਼ਨ ਕਰਾਉਂਦਾ, ਕਿਤਾਬਾਂ ਲੈ ਕੇ ਦਿੰਦਾ ਹੈ, ਪ੍ਰਬੰਧ ਕਰਦਾ ਹੈ। ਉੱਥੇ ਵਿਦਿਆਰਥੀ ਦਾ, ਬੱਚੇ ਦਾ ਜ਼ੋਰ ਨਹੀਂ ਲੱਗਦਾ। ਇਸੇ ਤਰ੍ਹਾਂ ਪੰਥਕ ਹੋਣਾ, ਪੰਜ ਕਕਾਰ ਲੈਣੇ, ਸੋਹਣੀ ਦਸਤਾਰ ਸਜਾਉਣੀ, ਇਹ ਐਡਮਿਸ਼ਨ ਹੈ। ਇਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਰਜ਼ਾ ਦਿੱਤਾ ਹੈ, ਅਸੀਂ ਕਰਜ਼ਾ ਲਾਹੁਣਾ ਹੈ। ਪਰ ਪੜ੍ਹਾਈ ਅੱਗੇ ਸ਼ੁਰੂ ਹੋਣੀ ਹੈ, ਉੱਥੇ ਵਿਦਿਆਰਥੀ ਦਾ ਜ਼ੋਰ ਲੱਗੇਗਾ, ਉੱਥੇ ਉਹਨੂੰ ਰਾਤਾਂ ਜਾਗਣਾ ਪਏਗਾ, ਉੱਥੇ ਉਹਨੂੰ ਨੀਂਦ ਗਵਾਉਣੀ ਪਏਗੀ, ਤਾਂ ਕਿਸੇ ਮੰਜ਼ਿਲ ਤੇ ਪਹੁੰਚੇਗਾ, ਨਹੀਂ ਤੇ ਫੇਲ ਵੀ ਹੋ ਸਕਦਾ ਹੈ। ਇਹ ਜਿਹੜਾ ਰਸਤਾ ਹੈ ਵਿਦਿਆਰਥੀ ਦਾ ਰਸਤਾ ਦੱਸਿਆ ਹੈ। 33 ਸ਼ਲੋਕ ਜਿਹੜੇ ਨੇ ਔਰ 33 ਹੀ ਸ਼ਬਦ ਸ੍ਰੀ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਦੇ ਨੇ, ਉਹਨਾਂ ਵਿੱਚ ਵੀ ਵਿਸ਼ੇ ਦੇ ਨਾਲ ਮਿਲਦੇ ਦੱਸੇ ਹੋਏ ਨੇ। ਔਰ ਇਸ ਰਾਹ ਦੇ ਉੱਤੇ ਰੁਕਾਵਟਾਂ ਦੱਸ ਕੇ ਇਸ ਰਾਹ ਤੇ ਤੁਰਨ ਵਾਲੇ ਸਿੱਖ ਨੂੰ ਸ਼ਕਤੀ ਦਿੱਤੀ ਗਈ ਹੈ, ਪਾਵਰ ਦਿੱਤੀ ਗਈ ਹੈ, ਉਹਨੂੰ ਉਕਸਾਇਆ ਗਿਆ ਹੈ। ਜਿਵੇਂ ਇੱਕ ਵੱਡਾ ਜਰਨੈਲ ਜਦੋਂ ਆਪਣੀ ਫੌਜ ਲੈ ਕੇ ਕਿਤੇ ਹਮਲਾ ਕਰਦਾ ਹੈ ਤੇ ਉਹ ਪਿੱਛੇ ਖੜਾ ਹੋ ਕੇ ਲਲਕਾਰਦਾ ਹੈ, ਉਹਨਾਂ ਦੀ ਸ਼ਕਤੀ ਨੂੰ ਜਗਾਉਂਦਾ ਹੈ। ਇਹ ਸਾਰੇ ਸ਼ਲੋਕ ਵਾਰਾਂ ਤੇ ਵਧੀਕ ਜਿੱਥੇ ਗੁਰਸਿੱਖ ਦੀ ਕਮਾਈ ਦੇ ਰਸਤੇ ਦੇ ਉੱਤੇ ਜਿਹੜੇ ਝੜੀ ਹੈ, ਚਿੱਕੜ ਹੈ, ਹਨੇਰੀ ਆਉਂਦੀ ਏ, ਹੜ੍ਹ ਆਉਂਦੇ ਨੇ, ਉਹ ਤਿੰਨੇ ਹੀ ਕਹੇ ਨੇ।
ਝੜ ਝੱਖੜ ਉਹਾੜ, ਜਿਹੜਾ ਤੁਰਿਆ ਉਹਦੇ ਰਾਹ ਵਿੱਚ ਆਉਣਗੇ। ਰੁਕਾਵਟ ਮਰਦਾਂ ਦੇ ਰਸਤੇ ਵਿੱਚ ਆਉਂਦੀਆਂ ਨੇ, ਕਮਜ਼ੋਰ ਲੋਕਾਂ ਦੇ ਰਸਤੇ ਵਿੱਚ ਕੋਈ ਰੁਕਾਵਟ, ਕਮਜ਼ੋਰ ਲੋਕਾਂ ਦੇ ਰਸਤਿਆਂ ਵਿੱਚ ਕੋਈ ਰੁਕਾਵਟਾਂ ਨਹੀਂ ਆਉਂਦੀਆਂ। ਉਹ ਉੱਥੇ ਦੇ ਉੱਥੇ ਹੀ ਖੜੇ ਨੇ। ਇਸ ਲਈ ਕਈ ਵਾਰੀ ਧਰਮ ਤੋਂ ਬਾਹਰ ਵਾਲੇ ਲੋਕ ਕਹਿੰਦੇ ਨੇ, ਉਹ ਅੰਮ੍ਰਿਤਧਾਰੀਆਂ ਦੀ, ਤੁਰੇ ਹੋਏ ਲੋਕਾਂ ਦੀ ਵਿਆਖਿਆ ਕਰਦੇ ਨੇ ਵੀ ਉਹ ਤਿਲਕ ਗਿਆ, ਉਹ ਡਿੱਗ ਪਿਆ, ਉਹ ਉੱਠ ਪਿਆ, ਤੇ ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ। ਉਹ ਤੁਰਨ ਵਾਲੇ ਲੋਕ ਹੀ ਡਿੱਗਣਗੇ, ਉਹ ਹੀ ਤਿਲਕਣਗੇ, ਉਹ ਹੀ ਫਿਰ ਉੱਠਣਗੇ। ਜਿਨ੍ਹਾਂ ਨੇ ਤੁਰਨਾ ਹੀ ਨਹੀਂ, ਉਹਨਾਂ ਨੇ ਡਿੱਗਣਾ ਕਿੱਥੋਂ? ਡਿੱਗਦੇ ਉਹ ਹੀ ਨੇ ਜਿਹੜੇ ਤੁਰਦੇ ਨੇ। ਰੁਕਾਵਟਾਂ ਉਹਨਾਂ ਦੇ ਰਾਹ ਵਿੱਚ ਆਉਂਦੀਆਂ ਨੇ ਜੋ ਤੁਰਨ ਵਾਲੇ ਨੇ। ਦੂਜਿਆਂ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਏਗੀ। ਉਹ ਤਾਂ ਇੱਕ ਥਾਂ ਤੇ ਖਲੋ ਗਏ, ਉਹ ਤਾਂ ਇੱਕ ਮੁਰਦੇ ਦੀ ਤਰ੍ਹਾਂ, ਨਾ ਠੰਡ ਲੱਗੇ ਨਾ ਗਰਮੀ ਲੱਗੇ। ਜਿਉਂਦੇ ਲੋਕਾਂ ਨੂੰ ਠੰਡ ਗਰਮੀ ਲੱਗਦੀ ਹੈ ਜਿਹੜੇ ਇਸ ਮਾਰਗ ਤੇ ਤੁਰਦੇ ਨੇ।